ਲਓ ਜੀ ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ JabbarChaudhary। ਤੁਸੀਂ ਦੇਖਦੇ ਪਏ ਹੋ Facts With JC। ਬੇਨਤੀ ਹੈਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਵੀਡੀਓ ਪਸੰਦ ਆਏ ਤਾਂ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਸਾਡੇ Punjab ਵਾਸੀਆਂ ਨੂੰ, Punjabi ਭਰਾਵਾਂ ਨੂੰ, ਸਿੱਖਾਂ ਨੂੰ, ਜਿਹੜੇ Khalistan ਦੀ ਸਟਰਗਲ ਕਰ ਰਹੇ ਨੇ, ਉਹਨਾਂ ਤੱਕ ਖਬਰਾਂ ਪਹੁੰਚਦੀਆਂ ਰਹਿਣ। ਅੱਜ ਦੀ ਖਬਰਾਂ ਜਿਹੜੀਆਂ ਨੇ ਉਹ Canada ਚੋਂ ਆਈਆਂ ਨੇ ਤੇ Canada ਚੋਂ ਖਬਰਾਂ ਜਿਹੜੀਆਂ ਨੇ ਉਹ ਆਈਆਂ ਨੇ, ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨ ਜਿਹੜਾ ਉਹ Referendum ਦੇ ਨਾਂ ਤੋਂ ਚੱਲਦਾ ਹੈ, Referendum ਦੇ ਨਾਂ ਤੋਂ ਚੱਲਦਾ। Referendum ਹਿੰਦੁਸਤਾਨ ਦੀ ਤੇ ਰਾਅ ਦੀ ਜਿਹੜੀ ਏਜੰਸੀਆਂ ਨੇ, ਇਹਨਾਂ ਦੇ ਦਿਮਾਗ ਦੀ ਮੁੱਠ ਹੈ। ਤੇ ਜਨਾਬ ਜਦੋਂ Referendum ਦਾ ਕੋਈ ਨਾਂ ਲੈਂਦਾ ਹੈ, Khalistan referendum ਦਾ ਜਦੋਂ ਕੋਈ ਜ਼ਿਕਰ ਕਰਦਾ ਹੈ, ਉਦੋਂ ਇਹਨਾਂ ਨੂੰ ਜਿਹੜੇ ਨਾ ਘਬਰਾ ਪੈਣ ਲੱਗ ਪੈਂਦੇ ਨੇ, ਦੰਦਲਾਂ ਪੈਣ ਲੱਗ ਪੈਂਦੀਆਂ ਨੇ। ਆਪ ਇਹ ਸਾਰੇ ਜਿਹੜੇ ਕੰਮ ਨੇ ਮੰਦਭਾਗੇ ਕਰਾਉਂਦੇ ਨੇ, ਪ੍ਰੋਕਸੀਆਂ ਦੇ ਨਾਲ ਲੋਕਾਂ ਨੂੰ ਧਮਕਾਉਂਦੇ ਨੇ, ਟਰਾਂਸਨੈਸ਼ਨਲ ਰਿਪਰੈਸ਼ਨ ਤੇ ਦਹਿਸ਼ਤਗਰਦੀ ਕਰਾਉਂਦੇ ਨੇ। ਹੁਣ ਸਾਡੇ ਇੱਕ ਬੜੇ ਪਿਆਰੇ ਮੀਰ ਮਿੱਤਰ ਨੇ, ਤੁਹਾਨੂੰ ਪਤਾ ਹੈ, ਤੁਹਾਨੂੰ ਮੈਂ ਪਿਛਲੀ ਦੋ ਵੀਡੀਓ 'ਚ ਇੱਕ ਖਤ ਦਾ ਤੁਹਾਨੂੰ ਮੈਂ ਜ਼ਿਕਰ ਕੀਤਾ ਸੀ। ਤੁਹਾਨੂੰ ਮੈਂ ਦੱਸਿਆ ਸੀ ਕਿ ਕਿਸ ਤਰ੍ਹਾਂ ਇੱਕ ਖਤ ਜਿਹੜਾ ਸੀ 2023 ਅਪ੍ਰੈਲ ਵਿੱਚ ਲਿਖਿਆ ਗਿਆ ਆਪਣਾ ਹਿੰਦੁਸਤਾਨੀ ਸਰਕਾਰ ਦੀ ਤਰਫੋਂ Canada ਦੇ ਹਾਈ ਕਮਿਸ਼ਨਰ ਨੂੰ, ਤੇ ਉਹਦੇ ਵਿੱਚ ਜਿਹੜਾ ਸੀ ਸਿੱਖ ਐਕਟਿਵਿਸਟਾਂ ਨੂੰ ਜਿਹੜਾ ਸੀ ਬੰਨ੍ਹਣ ਦਾ, ਉਹਨਾਂ ਨੂੰ ਜਨਾਬ ਟਾਰਗੇਟ ਕਰਨ ਦਾ ਜਿਹੜਾ ਸੀ ਉਹ ਟਾਸਕ ਦਿੱਤਾ ਗਿਆ ਹਾਈ ਕਮਿਸ਼ਨ ਨੂੰ। ਉਹਦੇ ਵਿੱਚ ਕੀ ਲਿਖਿਆ ਹੋਇਆ ਸੀ? ਉਹਦੇ ਵਿੱਚ ਲਿਖਿਆ ਸੀ ਕਿ ਜਨਾਬ Canada ਦੇ ਜਿਹੜਾ ਹਾਈ ਕਮਿਸ਼ਨ ਹੈ, ਇਹਨਾਂ ਨੂੰ ਕਿਹਾ ਗਿਆ, ਅਮਰੀਕਾ ਵਾਲਿਆਂ ਨੂੰ ਕਿਹਾ ਗਿਆ, UK ਵਾਲਿਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਜਿਹੜੇ ਸਫਾਰਤਖਾਨੇ ਨੇ, ਮੈਂ ਪਹਿਲੇ ਹੀ ਕਹਿੰਦਾ ਇਹ ਜਿਹੜੇ ਸਫਾਰਤਖਾਨੇ ਨੇ ਹਿੰਦੁਸਤਾਨ ਦੇ, ਸਫਾਰਤਖਾਨੇ ਨਹੀਂ ਬਲਕਿ ਇਹ ਟੈਰਰਿਸਤਾਨ ਨੇ, ਇਹ ਟੈਰਰ ਖਾਨੇ ਨੇ, ਇਹ ਜਨਾਬ ਜਿਹੜੇ ਜਸੂਸੀਆਂ ਦੇ ਅੱਡੇ ਨੇ। ਤੇ ਉਹਨਾਂ ਨੇ ਕਿਹਾ ਗਿਆ ਜੀ ਕਿ ਇੱਥੇ ਤੁਸੀਂ ਜਿਹੜਾ ਏਜੰਸੀਆਂ ਦੀ, ਯਾਨੀ ਕਿ ਰਾਅ ਤੇ IB ਦੀ ਪ੍ਰੈਜ਼ੈਂਸ ਵਧਾਓ ਤੇ ਤੁਸੀਂ ਮਜ਼ੀਦ ਏਜੰਟ ਜਿਹੜੇ ਨੇ ਆਪਣੇ ਉਹ ਹਾਇਰ ਕਰੋ। ਤੇ ਕੰਮ ਕੀ ਕਰਨਾ? ਕੰਮ ਕਰਨਾ ਜਨਾਬ ਤੁਸੀਂ ਜਿਹੜੇ ਸਿੱਖ ਨੇ, ਜਿਹੜੇ Punjabi ਨੇ, ਜਿਹੜੇ Khalistan ਪੱਖੀ ਸਿੱਖ ਨੇ, ਉਹਨਾਂ ਨੂੰ ਤੁਸੀਂ ਟਾਰਗੇਟ ਕਰਨਾ। ਤੇ ਇਸੇ ਤਿੰਨ ਸਫਿਆਂ ਦੇ ਖਤ ਵਿੱਚ ਉਹ ਨਾਂ ਸਨ ਕਿਹਨੂੰ ਕਿਹਨੂੰ ਟੈਕਸਟ ਕਰਨਾ। ਇੱਕ ਤੇ Sikh for Justice ਨੂੰ, ਪੂਰੀ ਤਨਜ਼ੀਮ ਨੂੰ ਉਹਨਾਂ ਨੇ ਕਿਹਾ ਸੀ ਟਾਰਗੇਟ ਕਰਨਾ। Sikh for Justice ਦਾ ਜਿਹੜਾ ਜ਼ਿਕਰ ਕੀਤਾ ਗਿਆ, ਬੱਬਰ ਖਾਲਸਾ ਇੰਟਰਨੈਸ਼ਨਲ ਦਾ ਜ਼ਿਕਰ ਕੀਤਾ ਗਿਆ, ਫਿਰ ਆਪਣੇ ਜਿਹੜਾ ਸੀ Gurpatwant Singh Pannub ਹੋਰਾਂ ਦਾ ਵੀ ਜ਼ਿਕਰ ਕੀਤਾ ਗਿਆ ਉਹਦੇ ਵਿੱਚ, ਉਸੇ ਖਤ ਵਿੱਚ ਜਿਹੜਾ ਕਿ, ਲੇਕਿਨ ਉਸੇ ਖਤ ਵਿੱਚ ਜਿਹੜਾ ਸੀ ਹਰਦੀਪ ਸਿੰਘ ਨਿੱਜਰ ਦਾ ਵੀ, ਹਰਦੀਪ ਸਿੰਘ ਨਿੱਜਰ ਭਾਜੀ ਦਾ ਵੀ ਜ਼ਿਕਰ ਕੀਤਾ ਗਿਆ ਕਿ ਇਹਨੂੰ ਵੀ ਟਾਰਗੇਟ ਕਰਨਾ, ਜਿਹੜਾ ਕਿ ਇੱਕ ਵੱਡਾ ਸਬੂਤ ਸਾਡੇ ਹੱਥ ਲੱਗਾ ਸੀ, ਮੈਂ ਸਾਹਮਣੇ ਰੱਖਿਆ। ਔਰ ਅਪ੍ਰੈਲ ਦੇ ਵਿੱਚ ਇਹ ਖਤ ਲਿਖਿਆ ਗਿਆ ਸੀ ਔਰ ਫਿਰ ਸਿਰਫ 2-3 ਮਹੀਨੇ ਬਾਅਦ ਜੂਨ ਦੇ ਵਿੱਚ, 18 ਜੂਨ ਨੂੰ ਜਿਹੜਾ ਸੀ ਇਸ ਖਤ ਦੇ ਉੱਤੇ ਅਮਲ ਦਰਾਮਦ ਵੀ ਕਰ ਲਿੱਤਾ Canada ਦੇ ਜਿਹੜਾ ਆਪਣਾ ਹਾਈ ਕਮਿਸ਼ਨ ਸੀ, ਉਹਨਾਂ ਨੇ ਪ੍ਰੋਕਸੀ ਹਾਇਰ ਕਰਕੇ, ਟਾਰਗੇਟ ਹਾਇਰ ਕਰਕੇ, ਕਿਲਰ ਹਾਇਰ ਕਰਕੇ ਤੇ ਸਾਡੇ ਆਪਣਾ ਸ਼ਹੀਦ ਭਾਈ ਨੇ ਹਰਦੀਪ ਸਿੰਘ ਨਿੱਜਰ ਨੂੰ, ਜਿਹੜੇ ਕਿ Canada Referendum, ਜਿਹੜਾ Khalistan referendum ਹੈ, ਉਹਦੇ Canada ਦੇ ਕੋਆਰਡੀਨੇਟਰ ਸਨ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਉਸ ਦੀ ਸ਼ਹਾਦਤ ਤੋਂ ਬਾਅਦ ਜ਼ਾਹਿਰ ਹੈ ਆਪਣਾ ਕੈਨੇਡੀਅਨ ਕੀ ਜਿਹੜੀ ਸਰਕਾਰ ਸੀ, ਉਹਦੇ ਹੱਥ ਸਬੂਤ ਲੱਗੇ। ਫਾਈਵ ਆਈ ਨੇ ਰਿਪੋਰਟ ਕੀਤੀ ਕਿ ਸਾਰਾ ਹਿੰਦੁਸਤਾਨ ਦਾ ਕੰਮ ਹੈ। ਇਹ ਸਾਰੀਆਂ ਜਿਹੜੀਆਂ ਖਤ ਜਿਹੜੇ ਤੁਹਾਡੇ ਸਾਹਮਣੇ ਮੈਂ ਰੱਖਿਆ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਏਜੰਸੀਆਂ ਨੇ ਫੜ ਲਈਆਂ। ਤੇ ਫਿਰ Canada ਦੀ ਜਿਹੜੀ ਸਰਕਾਰ ਸੀ, ਉਹ ਬੜੇ ਜ਼ਬਰਦਸਤ ਰੂਪ 'ਚ ਸਾਹਮਣੇ ਆਈ। ਜਸਟਿਨ ਟਰੂਡੋ ਸਾਹਿਬ ਨੇ ਐਲਾਨ ਕੀਤਾ ਨਾਂ ਲੈ ਕੇ India ਦਾ, ਤੇ ਉਹਨਾਂ ਨੇ ਜਿਹੜਾ Canada ਦੇ ਵਿੱਚ ਆਪਣਾ ਇਹਨਾਂ ਦਾ ਹਾਈ ਕਮਿਸ਼ਨਰ ਸੀ, ਉਹਨਾਂ ਨੂੰ ਵੀ ਬਾਹਰ ਕੱਢਤਾ। ਹੋਰ ਬੜੇ ਜਸੂਸ ਜਿੰਨੇ ਸਾਰੇ ਰਾਅ ਦੇ ਸੀ, ਉੱਥੋਂ ਕੱਢ ਦਿੱਤੇ। ਜਦੋਂ ਇਹ ਵਾਕਿਆ ਹੋ ਗਿਆ, ਉਸ ਤੋਂ ਬਾਅਦ ਜਿਹੜਾ ਸੀ ਆਪਣਾ ਥੋੜ੍ਹਾ ਜਿਹਾ ਇਹ ਸਾਵਧਾਨ ਹੋ ਗਿਆ, ਥੋੜ੍ਹਾ ਜਿਹਾ ਜਿਹੜੇ ਰਾਅ ਸੀ ਜਿਹੜਾ ਥੋੜ੍ਹਾ ਜਿਹਾ ਇਹਨਾਂ ਦੇ ਕੰਮ ਘਟ ਗਏ, ਕਿਉਂਕਿ ਅੱਗੇ ਸਭ ਲੋਕ ਜਿਹੜੇ ਸੀ ਅਲਰਟ ਹੋ ਗਏ, ਏਜੰਸੀਆਂ, ਬਾਕੀ Canada ਦੀ ਪੁਲਿਸ, ਬਾਕੀ ਉਹ ਵੀ ਅਲਰਟ ਹੋ ਗਈਆਂ। ਪਰ ਆਹਿਸਤਾ ਆਹਿਸਤਾ ਜਦੋਂ ਤੁਹਾਨੂੰ ਪਤਾ ਕਿ ਜਸਟਿਨ ਟਰੂਡੋ ਜਿੰਨੇ ਜ਼ਿਕਰ ਕਰਦੇ ਰਹੇ ਆਪਣਾ, ਕਿ ਇਹਨਾਂ ਦੇ ਤਾਲੁਕਾਤ ਵੀ India ਦੇ ਨਾਲ ਜਿਹੜਾ ਸੀ ਬਹੁਤ ਮਾੜੇ ਹੋ ਗਏ, ਖਰਾਬ ਹੋ ਗਏ। ਹਿੰਦੁਸਤਾਨ ਵੀ ਇੱਥੇ ਜਨਾਬ ਲਲਕਾਰਦਾ ਰਿਹਾ। ਲੇਕਿਨ ਜਦੋਂ Canada ਵਿੱਚ ਸਰਕਾਰ ਦੀ ਤਬਦੀਲੀ ਆਈ, ਸਰਕਾਰ ਚੇਂਜ ਹੋਈ, ਕਾਰਨੀ ਵਜ਼ੀਰ ਆਜ਼ਮ ਬਣੇ, ਉਹ ਪਾਲਿਸੀ ਜਿਹੜੀ ਜਸਟਿਨ ਟਰੂਡੋ ਦੀ ਸੀ, ਉਹ ਥੋੜ੍ਹੀ ਜਿਹੀ ਸਾਨੂੰ ਲੱਗਦੀ ਹੈ ਕਿ ਫਿੱਕੀ ਪੈ ਗਈ, ਲੱਗਦੀ ਹੈ ਕਿ ਫਿੱਕੀ ਪੈ ਗਈ, ਕਿਉਂਕਿ ਜਿਸ ਤਰ੍ਹਾਂ G7 ਵਿੱਚ ਵੀ ਉਹਨਾਂ ਨੂੰ ਇਹਨਾਂ ਨੇ ਦਾਵਤ ਦਿੱਤੀ ਤੇ ਬੁਲਾਇਆ, ਉਸ ਤੋਂ ਬਾਅਦ ਤਾਲੁਕਾਤ ਥੋੜ੍ਹੇ ਜਿਹੇ ਬਿਹਤਰ ਹੋਏ। ਔਰ ਤਾਲੁਕਾਤ ਬਿਹਤਰੀ ਦੀ ਇੱਕ ਹੁਣ ਵੀ ਨਵੀਂ ਸ਼ੇਪ ਹੈ ਕਿ ਜਿਹੜਾ ਨਵਾਂ ਆਪਣਾ ਉੱਥੋਂ ਜਿਹੜਾ ਹਾਈ ਕਮਿਸ਼ਨਰ ਹੈ Canada ਦਾ, ਉਹ ਅਪਾਇੰਟ ਕਰ ਦਿੱਤਾ ਉਹਨਾਂ ਨੇ। ਤੁਹਾਨੂੰ ਦੱਸਿਆ ਸੀ ਪਟਨਾਇਕ ਜਿਹੜਾ ਉੱਥੇ ਆਇਆ, ਇਹ ਬੰਦਾ ਵੀ ਜਿਹੜਾ ਪਹਿਲੇ ਵਾਲੇ ਨਾਲੋਂ ਵੀ ਸਵਾ ਸੇਰ ਸਿੱਖਾਂ ਦੇ ਮਾਮਲੇ 'ਚ, ਟਾਰਗੇਟ ਕਰਨ ਦੇ ਮਾਮਲੇ 'ਚ ਤੇ ਏਜੰਸੀਆਂ ਦੇ ਪੇ ਆਪਣਾ ਕਹਿ ਲੈ ਕਿ ਉਹਨਾਂ ਦੀ ਸਿਰਫ ਗੱਲ ਮੰਨ, ਸਰਕਾਰਾਂ ਨਹੀਂ, ਸਰਕਾਰ ਦੀ ਗੱਲ ਨਹੀਂ ਮੰਨਦੇ, ਸਿਰਫ ਏਜੰਸੀਆਂ ਦੀ ਗੱਲ ਮੰਨਦੇ ਨੇ ਜਿਹੜੇ ਇੱਥੇ ਹਾਈ ਕਮਿਸ਼ਨਰ ਨੇ ਸਾਰੇ ਇਸ ਤਰ੍ਹਾਂ ਦੇ। ਇਹਨਾਂ ਦੇ ਖਿਲਾਫ ਜਿਹੜਾ ਸੀ ਆਪਣਾ। ਅੱਛਾ, ਹੁਣ ਕੀ ਹੋ ਰਿਹਾ? ਜਦੋਂ ਜਨਾਬ ਇਹ ਹੋਇਆ ਤੇ ਜਿਹੜੇ ਧਮਕੀਆਂ ਦੀ ਜਿਹੜੀ ਮਾਤਰਾ ਹੈ ਉਹ ਵੀ ਵੱਧ ਗਈ, ਪੱਧਰ ਵੱਧ ਗਿਆ ਸਾਰਾ ਧਮਕੀਆਂ ਦਾ, ਧਮਕਾਉਣ ਦਾ, ਥ੍ਰੈਟ ਦਾ, ਲਾਈਫ ਦਾ। ਤੇ ਉਹਦੇ ਵਿੱਚ ਜਨਾਬ ਹੁਣ ਡਾਇਰੈਕਟ ਜਿਹੜੇ, ਜਿਨ੍ਹਾਂ ਨੂੰ ਡਾਇਰੈਕਟ ਟਾਰਗੇਟ ਕੀਤਾ ਜਾ ਰਿਹਾ, ਉਹ ਜਿਹੜੇ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੇ ਕਲੋਜ਼ ਏਡੀ, ਜਿਹੜੇ ਕੋਈ ਐਸੋਸੀਏਟ ਉਹਨਾਂ ਦੇ ਕਲੋਜ਼ ਜਿਹੜੇ ਨੇ, ਜਿਹੜੇ ਉਹਨਾਂ ਤੋਂ ਬਾਅਦ ਇਹ Khalistan Referendum ਦੇ ਜਿਹੜੇ ਆਪਣਾ ਉੱਥੇ ਜ਼ਿੰਮੇਵਾਰੀ ਜਿਹਨਾਂ ਨੂੰ ਮਿਲੀ, ਮੇਰੇ ਭਾਈ Inderjeet Gosal, Inderjeet Singh Gosal ਸਾਹਿਬ। ਤੁਹਾਨੂੰ ਜਾਣਦੇ ਕਿ ਮੈਂ 2 ਹਫ਼ਤੇ ਪਹਿਲੇ ਆਪਣੇ ਭਾਈ ਇੰਦਰਜੀਤ ਦਾ ਇੱਕ ਇੰਟਰਵਿਊ ਕੀਤਾ, ਉਹਨਾਂ ਦੇ ਨਾਲ ਮੈਂ ਇੱਕ ਵੀਡੀਓ ਪਾਈ, ਇਸੇ ਚੈਨਲ ਦੇ ਉੱਤੇ ਉਹਨਾਂ ਦੇ ਨਾਲ ਮੇਰੀ ਗੱਲਬਾਤ ਮੌਜੂਦ ਹੈ, ਜਿਹਦੇ ਵਿੱਚ ਸਹੀ ਸੱਚੇ ਰੂਪ ਦੇ ਵਿੱਚ ਮੈਂ ਵੀ ਉਹਨਾਂ ਨੂੰ ਦੱਸਿਆ ਸੀ, ਕਿਹਾ ਸੀ ਕਿ ਤੁਸੀਂ ਸਾਵਧਾਨ ਰਹਿਣਾ। ਤੇ ਉਹਨਾਂ ਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਸਨ, ਉਹ ਜਿਹੜੀਆਂ ਉਹਦੀ ਮਾਤਰਾ ਤੇ ਦਾ ਪੱਧਰ ਵੱਧਦਾ ਗਿਆ, ਵੱਧਦਾ ਗਿਆ। ਉਹਨਾਂ ਨੇ ਫਿਰ ਜਦੋਂ ਦੱਸਿਆ ਆਪਣਾ, ਅੱਜ ਦੀ ਖਬਰ ਜਿਹੜੀ ਜ਼ਬਰਦਸਤ ਇਹ ਹੈਗੀ ਕਿ ਮੇਰੇ ਸ਼ੇਰ ਭਰਾ ਜਿਹੜਾ, ਜਿਨ੍ਹਾਂ ਨੂੰ ਕਿ ਹਿੰਦੁਸਤਾਨ ਜਿਹੜਾ ਟਾਰਗੇਟ ਕਰ ਰਿਹਾ, ਧਮਕੀਆਂ ਲਾ ਰਿਹਾ, ਉਹਨਾਂ ਦੀ ਜਾਨ ਖਤਰੇ 'ਚ, ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ, ਬੜੀ ਵੱਡੀ ਕੁਰਬਾਨੀ ਦਿੱਤੀ ਸਿੱਖ ਪੰਥ ਵਾਸਤੇ। ਇਹਨਾਂ ਦੀ ਕੁਰਬਾਨੀ ਵੀ ਯਾਦ ਰੱਖੀ ਜਾਏਗੀ। ਮੈਂ ਤੁਹਾਨੂੰ ਅੱਜ ਉਸ ਕੁਰਬਾਨੀ ਦਾ ਜ਼ਿਕਰ ਕਰਨਾ, ਤੁਹਾਨੂੰ ਮੈਂ ਅੱਜ ਦੱਸਣਾ ਕਿ ਮੇਰੇ ਇੰਦਰਜੀਤ ਭਰਾ ਨੇ ਕੀ ਫੈਸਲਾ ਲਿੱਤਾ। ਜਦੋਂ ਉਹਨਾਂ ਨੂੰ ਕਿਹਾ, ਜਦੋਂ ਉਹਨਾਂ ਦੇ ਸਾਹਮਣੇ ਰੱਖਿਆ ਗਿਆ ਕਿ ਤੁਸੀਂ ਚੁਣੋ, ਤੁਸੀਂ ਜਿਹੜੀ ਆਪਣਾ ਤੁਹਾਡੀ ਜ਼ਿੰਦਗੀ ਤੁਸੀਂ ਚੁਣਨੀ ਹੈ ਜਾਂ ਤੁਸੀਂ Khalistan ਦੀ ਤਹਿਰੀਕ ਚੁਣਨੀ ਹੈ, ਉਹਨਾਂ ਨੇ ਕੀ ਚੁਣਿਆ? ਇਹ ਤੁਹਾਨੂੰ ਮੈਂ ਜਿਹੜੀ ਅੱਜ ਦੀ ਗੱਲ ਜਿਹੜੀ ਦੱਸਾਂਗਾ, ਉਹਨਾਂ ਦਾ ਫੈਸਲਾ ਮੈਂ ਭਰਾ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ ਕਿ ਉਹਨਾਂ ਨੇ ਕੀ ਕਿਹਾ ਮੇਰੇ ਇੰਦਰਜੀਤ ਭਰਾ।
ਮੇਰੇ ਇੰਦਰਜੀਤ ਭਰਾ ਨੇ ਜਿਹੜਾ ਕੀ ਫੈਸਲਾ ਕੀਤਾ? ਹੋਇਆ ਗੱਲ ਇਹ, ਇੱਥੇ Canada ਦੀ ਜਿਹੜੀ ਸਰਕਾਰ ਹੈ, Canada ਦੀ ਜਿਹੜੀ ਆਪਣਾ ਪੁਲਿਸ ਹੈ, ਪੁਲਿਸ Canada ਦੀ, ਉਹਨਾਂ ਨੇ ਜਨਾਬ ਕਿਹਾ ਜੀ ਕਿ ਇਹਨਾਂ ਦੇ ਕੋਲ ਆਏ, ਇੰਦਰਜੀਤ ਭਾਜੀ ਦੇ ਕੋਲ, ਇਹਨਾਂ ਨੂੰ ਦੱਸਿਆ ਕਿ ਜਨਾਬ ਤੁਹਾਡੀ ਜਾਨ ਨੂੰ ਖਤਰਾ ਹੈ, ਤੁਹਾਨੂੰ ਜਿਹੜਾ ਆਪਣਾ ਬਹੁਤ ਜ਼ਿਆਦਾ ਧਮਕੀਆਂ ਲਾ ਰਹੀ ਹੈ ਰਾਅ, ਚੀਜ਼ਾਂ ਬਹੁਤ ਸਾਰੇ ਸਾਨੂੰ ਰਿਪੋਰਟਾਂ ਮਿਲ ਰਹੀਆਂ, ਤੇ ਤੁਸੀਂ ਜਨਾਬ ਇੰਜ ਕਰੋ, ਤੁਸੀਂ witness Protection ਲੈ ਲਓ, ਤੁਸੀਂ witness Protection ਸਾਡੀ ਕਬੂਲ ਕਰ ਲਓ। ਮੈਂ ਤੁਹਾਨੂੰ ਦੱਸਣਾ ਕਿ ਇੰਦਰ ਭਾਜੀ ਨੇ ਉਹਨਾਂ ਨੂੰ ਕੀ ਕਿਹਾ। ਉਸ ਤੋਂ ਪਹਿਲੇ ਜ਼ਰਾ witness Protection ਨੂੰ ਜ਼ਰਾ ਸਮਝ ਲਓ, ਤਾਂ ਕਿ ਪਤਾ ਲੱਗ ਜਾਏ ਕਿ witness Protection ਤੋਂ ਕੀ ਮੁਰਾਦ ਹੈ। ਜਦੋਂ ਅਸੀਂ ਆਪਣਾ ਇੱਥੇ ਚੜ੍ਹਦੇ Punjab ਦੇ ਲਹਿੰਦੇ Punjab ਦੀ witness Protection ਦੀ ਗੱਲ ਕਰਨੇ ਆਂ, ਤੇ ਅਸੀਂ ਉਹਦਾ ਮੁਰਾਦ ਹੁੰਦੀ ਕਿ ਜਿਹੜਾ ਬੰਦਾ ਕੋਈ ਬੜਾ ਮੁੱਖ ਗਵਾਹ, ਜਿਹੜਾ ਕਿਸੇ ਕੋਈ ਬੜੇ ਟੈਰਰਿਜ਼ਮ ਦੇ ਵਾਕਿਏ 'ਚ ਕੋਈ ਐਸੀ ਜਗ੍ਹਾ ਤੇ ਗਵਾਹੀ ਦੇਣੀ ਜਿੱਥੇ ਉਹਦੀ ਜਾਨ ਨੂੰ ਖਤਰਾ ਗਵਾਹੀ ਦੇਣ ਦੇ ਹਵਾਲੇ ਨਾਲ, ਤੇ ਫਿਰ ਉਹਨੂੰ ਜਿਹੜਾ ਵਿਟਨੈਸ ਟੈਰਰ ਆਪਣਾ ਪ੍ਰੋਟੈਕਸ਼ਨ ਦਾ ਕਾਨੂੰਨ ਲੱਗ ਜਾਂਦਾ ਹੈ, ਤੇ ਫਿਰ ਪੁਲਿਸ ਜਿਹੜੀ ਉਹਨੂੰ ਨਾ ਉਹ ਖੁਦ ਆਪਣੀ ਕਸਟਡੀ 'ਚ ਜਾ ਕੇ ਤੇ ਕੋਰਟ ਵਿੱਚ ਗਵਾਹੀ ਦਵਾਂਦੀ ਹੈ। ਇੰਨਾ ਕੁ ਤਕਰੀਬਨ ਸਾਡੇ ਇੱਥੇ witness Protection ਹੁੰਦਾ। ਪਰ ਜਿਹੜਾ ਤੁਸੀਂ Canada ਦਾ ਪਹਿਲੇ ਸਮਝ ਲਓ ਕਿ ਉੱਥੇ witness Protection ਤੋਂ ਕੀ ਮੁਰਾਦ ਹੈਗੀ ਹੈ। Canada ਦੇ ਵਿੱਚ witness Protection ਲੈਣ ਦਾ ਮਤਲਬ ਹੈ ਕਿ ਤੁਸੀਂ ਪੂਰੀ ਤਰ੍ਹਾਂ ਆਪਣੇ ਆਪ ਨੂੰ ਜਿਹੜਾ ਉਹ ਪੁਲਿਸ ਦੀ ਤਹਿਵੀਲ 'ਚ ਦੇ ਦੇਣਾ, ਪੁਲਿਸ ਪ੍ਰੋਟੈਕਸ਼ਨ 'ਚ ਦੇਣਾ। ਤੁਹਾਡੀ ਜਿਹੜੀ ਪਹਿਲੀ ਜ਼ਿੰਦਗੀ ਵਿੱਚ ਜੋ ਤੁਸੀਂ ਕਰ ਰਹੇ ਹੋ, ਤੁਸੀਂ ਬਿਲਕੁਲ ਉਹਨੂੰ ਕੱਟ ਆਫ ਹੋਣਾ, ਤੁਸੀਂ ਆਪਣੀ ਆਇਡੈਂਟੀਟੀ ਬਦਲਣੀ ਹੈ, ਤੁਸੀਂ ਆਪਣੀ ਜਗ੍ਹਾ ਬਦਲਣੀ ਹੈ, ਤੁਸੀਂ ਹਰ ਕੰਮ ਜਿਹੜਾ ਉਹ ਪੁਲਿਸ ਕੋਲ ਪੁੱਛ ਕੇ ਕਰਨਾ, ਪੁਲਿਸ ਦੀ ਹੇਠ ਦੇ ਉਹਦੀ ਛੱਤਰ ਛਾਵੇਂ ਤੁਸੀਂ ਰਹਿਣਾ, ਨਵੇਂ ਕਾਰੋਬਾਰ ਕਰਨੇ ਨੇ, ਨਵੀਂ ਜਗ੍ਹਾ ਤੇ ਤੁਸੀਂ ਜਾਣਾ। ਮਤਲਬ ਤੁਸੀਂ ਕਹੋ ਲਓ ਕਿ ਅਗਰ ਯਾਨੀ ਕਿ ਸਾਡੇ ਭਰਾ Inderjeet Gosal ਅਗਰ ਜੀ ਆਪਣਾ ਪੁਲਿਸ ਪ੍ਰੋਟੈਕਸ਼ਨ ਜਾਂ witness Protection ਕਬੂਲ ਕਰ ਲੈਂਦੇ ਨੇ, ਤੇ ਫਿਰ ਜਨਾਬ ਉਹਨਾਂ ਨੂੰ ਇਹ ਸਾਰੀ ਜਿਹੜੀ ਸਟਰਗਲ ਹੈ Khalistan ਦੀ, Khalistan ਦੇ Referendum ਦੀ, ਇਹ ਸਾਰੀ ਜਿਹੜੀ ਤਿਆਗਣੀ ਪਊ, ਇਹ ਸਾਰੀ ਸਟਰਗਲ ਜਿਹੜੀ ਛੱਡਣੀ ਪਊ। ਛੱਡ ਕੇ ਫਿਰ ਪੂਰੀ ਤਰ੍ਹਾਂ ਉਹ ਹਿੰਦੁਸਤਾਨ ਦੀ ਜਿਹੜੀ ਪੁਲਿਸ ਹੈ, ਉਹ ਉਹਨਾਂ ਦੀ ਪ੍ਰੋਟੈਕਸ਼ਨ ਕਰੇਗੀ, ਹਿਫਾਜ਼ਤ ਕਰੇਗੀ, ਨਈ ਜ਼ਿੰਦਗੀ ਦੇਵੇਗੀ, ਨਈ ਪਹਿਚਾਨ, ਨਈ ਆਇਡੈਂਟੀਟੀ, ਸਭ ਕੁਝ ਜਿਹੜਾ ਉਹ ਉਹਨਾਂ ਨੂੰ ਜਿਹੜਾ ਕਹਿ ਲਓ ਕਿ ਨਵੇਂ ਰੂਪ ਦੇ ਨਾਲ ਜ਼ਿੰਦਗੀ ਸ਼ੁਰੂ ਕਰਨੀ। ਉਹਨਾਂ ਦਾ ਫਿਰ ਪੁਰਾਣੀ ਜ਼ਿੰਦਗੀ ਦੇ ਨਾਲ, ਪਿਛਲੀ ਜ਼ਿੰਦਗੀ ਦੇ ਨਾਲ ਕੋਈ ਰਿਸ਼ਤਾ ਨਹੀਂ ਹੋਏਗਾ। ਇੱਥੇ ਤੱਕ ਯਾਨੀ ਕਿ ਉਹ ਕਹਿੰਦੇ ਨੇ ਕਿ ਜਨਾਬ ਤੁਸੀਂ ਆਪਣੇ ਜਿਹੜੇ ਤੁਹਾਡੇ ਜਿਹੜੇ ਰਿਸ਼ਤੇਦਾਰ ਨੇ, ਇਮੀਡੀਏਟ ਰਿਸ਼ਤੇਦਾਰ ਨੇ, ਤੁਸੀਂ ਉਹਨਾਂ ਦੇ ਨਾਲ ਵੀ ਸੰਪਰਕ ਨਹੀਂ ਕਰਨਾ, ਤੁਸੀਂ ਉਹਨਾਂ ਦੇ ਨਾਲ ਵੀ ਰਾਬਤਾ ਨਹੀਂ ਰੱਖਣਾ ਕਿ ਕਿਤੇ ਉਹਦੇ ਰਾਹੀਂ ਜਿਹੜੇ ਤੁਹਾਡੇ ਦੁਸ਼ਮਣ ਨੇ, ਜਿਹੜੇ ਤੁਹਾਨੂੰ ਧਮਕੀਆਂ ਲਾ ਰਹੇ ਨੇ, ਤੁਹਾਡੇ ਕੋਲ ਨਾ ਪਹੁੰਚ ਜਾਣ। ਵੈਸੇ ਤੇ ਜਿਹੜੇ ਧਮਕੀਆਂ ਲਾ ਰਹੇ ਨੇ, ਉਹਨਾਂ ਵਾਸਤੇ ਤੇ ਇੰਨਾ ਹੀ ਕਾਫੀ ਕਿ ਇੱਕ ਬੰਦਾ ਜਿਹੜਾ ਉਹ ਜੱਦੋਜਹਿਦ ਛੱਡ ਦੇਵੇ। ਇੰਨਾ ਹੀ ਕਾਫੀ ਹੈ ਨਾ ਕਿ ਜਨਾਬ ਇੱਕ ਬੰਦਾ ਜਿਹੜਾ Khalistan ਦਾ ਨਾਂ ਲੈ ਰਿਹਾ, Referendum ਕਰਾਉਣਾ ਚਾਹ ਰਿਹਾ, Referendum ਦੀ ਤਿਆਰੀ ਕਰ ਰਿਹਾ, Referendum ਦੀ ਕੈਂਪੇਨ ਕਰ ਰਿਹਾ, ਥੱਲੇ Canada ਦੇ ਉੱਤੇ ਧੱਕ ਪਾਈ ਜਾਂਦਾ ਹੈ, ਉਹ ਬੰਦ ਹੋ ਜਾਏ। ਉਹਨਾਂ ਨੂੰ ਤੇ ਇਹੀ ਚਾਹੀਦਾ। ਤੇ ਮੇਰੇ ਸ਼ੇਰ ਵੀਰ ਨੇ ਕੀ ਕੀਤਾ? ਮੇਰੇ ਸਿੰਘ ਭਰਾ ਨੇ ਜਦੋਂ ਉਹਨਾਂ ਨੂੰ ਕਿਹਾ ਗਿਆ, ਜਿਹੜਾ ਰਾਇਲ ਕੈਨੇਡੀਅਨ ਪੁਲਿਸ ਹੈ, ਉਹਨਾਂ ਨੇ ਕਿਹਾ ਗਿਆ ਕਿ ਤੁਸੀਂ ਜਨਾਬ ਆਪਣਾ witness Protection ਲੈ ਲਓ, ਸਾਡੇ ਕੋਲ ਆ ਜਾਓ, ਇਹ ਤੁਸੀਂ ਬਾਕੀ ਜਿਹੜੇ ਕੰਮ ਨੇ ਛੱਡ ਦਿਓ। ਤੇ ਮੇਰੇ ਭਰਾ ਦਾ ਜਿਹੜਾ ਜਵਾਬ ਸੀ, ਉਹ ਸੁਣਨ ਵਾਲਾ ਹੈ, ਉਹ ਲਿਖਣ ਵਾਲਾ ਹੈ, ਉਹ ਜਨਾਬ ਸੁਨਹਿਰੀ ਹਰਫਾਂ 'ਚ ਲਿਖਣ ਵਾਲਾ ਹੈ, ਗੋਲਡਨ ਹਰਫਾਂ 'ਚ ਲਿਖਣ ਲੱਗ ਗਿਆ। ਤੇ ਕੀ ਕਿਹਾ ਮੇਰਾ ਜਨਾਬ Inderjeet Gosal ਨੇ, ਕੀ ਸਟੇਟਮੈਂਟ ਦਿੱਤੀ?
ਹਾਏ ਹਾਏ ਹਾਏ! ਉਹਨਾਂ ਨੇ ਕਿਹਾ, ਮੈਂ ਪੁਲਿਸ ਪ੍ਰੋਟੈਕਸ਼ਨ ਜਾਂ witness Protection ਨਹੀਂ ਲੈਣੀ। I do acknowledge that Canadian law enforcement offered to protect my life from the Indian government. ਇਹ ਮੇਰੇ ਇੰਦਰਜੀਤ ਭਰਾ ਨੇ ਲਿਖ ਕੇ ਲਿਖਤ ਦਿੱਤੀ, ਲਿਖ ਲਿਖ ਕੇ ਰਿਪਲਾਈ ਕੀਤਾ ਪੁਲਿਸ ਨੂੰ। Enforcement offered to protect my life from the Indian government, but ਇੱਥੋਂ ਉਹਨਾਂ ਦੀ ਬਟ ਸ਼ੁਰੂ ਹੁੰਦੀ, but I have refused witness protection as coordinator of the Khalistan referendum. I will face the bullet rather than go into hiding. Salute Inder ਭਾਜੀ, Inderjeet Singh Gosal ਜੀ, ਤੁਹਾਨੂੰ ਸੈਲੂਟ ਹੈ। ਤੁਹਾਨੂੰ ਚੁਣਨਾ, ਤੁਸੀਂ ਜੋ ਚੁਣਿਆ ਤੇ ਆਪਸ਼ਨ ਲੈ ਤੁਸੀਂ ਲਿੱਤਾ, ਤੁਸੀਂ ਸਾਬਤ ਕੀਤਾ ਤੁਸੀਂ ਮੇਰੇ ਇੱਕ Punjabi ਸਿੰਘ ਭਰਾ ਹੋ, ਤੁਸੀਂ ਸ਼ੇਰ ਹੈਗੇ ਹੋ, ਤੁਸੀਂ ਇੱਕ Punjabi ਭਰਾ ਹੋ ਔਰ ਹਰ Punjabi ਇਹੀ ਫੈਸਲਾ ਕਰਦਾ। ਅਗਰ Punjabi ਨੂੰ ਜਿਹੜਾ ਉਹਦਾ ਮਿਸ਼ਨ ਜਾਂ ਉਹਦੀ ਜ਼ਿੰਦਗੀ ਵਿੱਚ ਚੁਣਨਾ ਪਿਆ ਤਾਂ ਹਮੇਸ਼ਾ ਉਹ ਮਿਸ਼ਨ ਨੂੰ ਚੁਣੇਗਾ। ਇਹ ਮੋਰਚਾ ਫਤਹ ਕਰਨਾ ਹੈ। ਮੇਰੇ ਸਿੰਘ ਭਰਾ ਨੇ ਮੋਰਚਾ ਫਤਹ ਕਰਨ ਦਾ ਫੈਸਲਾ ਕੀਤਾ। ਉਹਨੇ ਕਿਹਾ, ਮੈਂ ਮੋਰਚੇ ਤੇ ਡਟਿਆ ਰਵਾਂਗਾ, ਮੈਂ ਮੋਰਚਾ ਛੱਡ ਕੇ ਕਿਸੇ ਦੀ ਜਿਹੜਾ ਸੁਰੰਗ 'ਚ ਨਹੀਂ ਵੜਨਾ, ਹਾਈਡਿੰਗ 'ਚ ਨਹੀਂ ਜਾਣਾ, ਹਾਈਡਿੰਗ 'ਚ ਨਹੀਂ ਜਾਣਾ। I will face the bullet rather than go into the hiding. ਇਹ ਅਲਫਾਜ਼ ਲਿਖੇ ਜਾਣ ਦੇ ਕਾਬਿਲ ਨੇ। I will face the bullet rather than go into hiding. The next referendum voting is in Ottawa on 23rd November, and I will ensure members of the parliament understand India's open challenge to Canada's sovereignty. ਉਹਨੇ ਕਿਹਾ ਕਿ ਤੁਸੀਂ ਮੈਨੂੰ, ਤੁਹਾਡੀ ਪੁਲਿਸ ਨੇ ਮੈਨੂੰ ਪ੍ਰੋਟੈਕਸ਼ਨ ਆਫਰ ਕੀਤੀ ਹੈ, ਤੁਹਾਡੀ ਮਿਹਰਬਾਨੀ, ਪਰ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਜਿਹੜਾ ਆਪਣਾ ਉਹ ਮੇਰੀ ਪੋਜੀਸ਼ਨ, ਜਿਹੜੇ ਕੈਨੇਡੀਅਨ ਐਮਪੀਜ਼ ਨੇ ਉਹ ਮੇਰੀ ਪੋਜੀਸ਼ਨ ਵੀ ਸਮਝਣਗੇ ਕਿ ਮੈਨੂੰ ਜਿਹੜਾ ਇਸ ਟਾਈਮ ਆਪਣਾ ਮਿਸ਼ਨ Khalistan, ਉਹਦਾ Referendum ਅਜ਼ੀਜ਼ ਹੈ। ਮੈਂ ਵਾਹਿਗੁਰੂ ਦੇ ਆਪਣੇ ਹਵਾਲੇ ਕਰਨਾ ਆਪਣੇ ਆਪ ਨੂੰ ਔਰ ਮੈਂ ਗੋਲੀ ਖਾਣਾ ਜ਼ਿਆਦਾ ਪਸੰਦ ਕਰਾਂਗਾ ਕਿ ਇੱਥੋਂ ਜਨਾਬ ਦੁਮ ਦਬਾ ਕੇ ਨੱਠ ਜਾਵਾਂ। ਉਹਨੇ ਕਿਹਾ, ਮੈਂ ਕੋਈ Indian ਹਿੰਦੂ ਨਹੀਂ ਕਿ ਮੈਂ ਜਨਾਬ ਛੱਡ ਕੇ ਨੱਠ ਜਾਵਾਂ, ਮੈਂ ਸਿੰਘ Punjabi ਹਾਂ। ਅੱਛਾ ਜੀ, ਮੇਰੇ ਸਿੰਘ ਭਰਾ ਦੇ ਫੈਸਲੇ ਨੂੰ, ਇਸ ਫੈਸਲੇ ਨੂੰ, Inderjeet Singh Gosal ਦੇ ਫੈਸਲਾ ਲੈ ਕੇ Sikh for Justice ਦੇ ਜਿਹੜੇ ਕੌਂਸਲ ਦੇ ਲਾਇਰ, ਜਨਰਲ ਕੌਂਸਲ ਦੇ ਲਾਇਰ ਨੇ, Gurpatwant Singh Pannub ਹੋਰਾਂ ਨੇ ਇੱਕ ਖਤ ਲਿਖਿਆ ਹਿੰਦੁਸਤਾਨੀ ਸਰਕਾਰ ਦੇ ਨਾਂ, ਵਜ਼ੀਰ ਆਜ਼ਮ ਕਾਰਨੀ ਦੇ ਨਾਂ ਖਤ ਲਿਖਿਆ। ਤਿੰਨ ਚਾਰ ਸਫੇ ਦਾ ਇਹ ਖਤ ਹੈ। ਇਹਦਾ ਕਨਕਲੂਡਿੰਗ ਪੈਰਾ ਮੈਂ ਤੁਹਾਨੂੰ ਪੜ੍ਹ ਦਿੰਨਾ ਕਿ ਜਨਾਬ ਉਹਨਾਂ ਨੇ ਕਨਕਲੂਡਿੰਗ ਪੈਰਾ 'ਚ ਕੀ ਲਿਖਿਆ। ਇਹਨੇ ਜਨਾਬ ਇਸ ਖਤ ਦੇ ਰਾਹੀਂ ਲਿਖਿਆ, ਉਹਨਾਂ ਨੇ ਦੱਸਿਆ ਸਾਡੇ ਸ਼ੇਰ ਜਵਾਨ ਦਾ ਇਹ ਫੈਸਲਾ ਹੈ ਕਿ ਉਹ witness Protection ਨਹੀਂ ਲਏਗਾ, ਬਲਕਿ ਉਹ ਇਸ ਮਿਸ਼ਨ ਦੇ ਨਾਲ ਜਾਰੀ ਰੱਖੇਗਾ। ਉਹਨੇ ਕਿਹਾ ਜੀ, "If the government of Canada does not act decisively to dismantle the RAW apparatus in Canada by denying diplomatic cover to Indian officials in Canada, Sikh for Justice invoke the Canadian law of self-defense ਦੱਸਿਆ ਕਿ ਜਨਾਬ, ਸਾਨੂੰ ਤੁਹਾਡੇ ਕਵਾਨੀਨ ਦਾ ਵੀ ਪਤਾ ਹੈ। Sikh for Justice ਇਨਵੋਕ ਕਰੇਗੀ self defence the law as provided in the section 34 of the Criminal Code. ਅਬ 34 ਜਿਹੜਾ ਕ੍ਰਿਮੀਨਲ ਕੋਡ ਕੀ ਕਹਿੰਦਾ ਹੈ Canada ਦਾ? ਕਹਿੰਦਾ ਜਨਾਬ ਜੀ, ਅਗਰ ਤੁਹਾਡੀ ਜਾਨ ਨੂੰ ਖਤਰਾ ਹੋਵੇ ਤੇ ਤੁਸੀਂ ਸੈਲਫ ਡਿਫੈਂਸ ਵਿੱਚ ਜਿਹੜਾ ਤੁਸੀਂ ਆਪਣਾ ਜਿਹੜਾ ਬੰਦਾ ਤੁਹਾਨੂੰ ਹਮਲਾਵਰ ਹੋ ਰਿਹਾ ਹੈ, ਤੁਹਾਨੂੰ ਧਮਕੀਆਂ ਦੇ ਰਿਹਾ ਹੈ, ਤੁਹਾਡੀ ਜਾਨ ਨੂੰ ਜਿਹੜਾ ਪਿੱਛੇ ਪਿਆ ਹੈ, ਤੁਸੀਂ ਸੈਲਫ ਡਿਫੈਂਸ ਤੇ ਇਨਵੋਕ ਕਰਦੇ ਹੋਇਆਂ ਉਹਦੇ ਖਿਲਾਫ ਉਸ ਤਰ੍ਹਾਂ ਦਾ ਕੰਮ ਕਰ ਸਕਦੇ ਹੋ। ਤੇ Sikh for Justice ਨੇ ਕਿਹਾ ਜੀ ਕਿ ਅਗਰ ਤੁਸੀਂ ਯਾਨੀ ਕਿ ਐਕਟ ਨਹੀਂ ਕਰੋਗੇ, ਤੁਸੀਂ ਡਾਇਰੈਕਟਲੀ ਇਹਨਾਂ ਨੂੰ ਜਿਹੜਾ ਡਿਪਲੋਮੈਟਿਕ ਕਵਰ ਹੈ, ਕਿਉਂਕਿ ਕਰਦਾ ਕੀ ਹਿੰਦੁਸਤਾਨ? ਹਿੰਦੁਸਤਾਨ ਕਰਦਾ ਇਹ ਵੇ ਕਿ ਸਫਾਰਤਖਾਨੇ ਦੇ ਵਿੱਚ ਆਪਣੇ ਬੰਦੇ ਭੇਜਦਾ, ਜਸੂਸ, ਰਾਅ ਦੇ ਏਜੰਟ ਭੇਜਦਾ, ਏਜੰਸੀਆਂ ਦੇ ਬੰਦੇ ਭੇਜ ਦਿੱਤਾ ਔਰ ਕਹਿੰਦਾ ਜਨਾਬ ਜੀ ਕਿ ਡਿਪਲੋਮੈਟ ਨੇ, ਡਿਪਲੋਮੈਟਿਕ ਕਵਰ ਲੈ ਲੈਂਦੇ ਨੇ। ਜਦੋਂ ਕੋਈ ਜਾ ਕੇ ਕੰਮ ਕਰਦੇ ਨੇ, ਕੋਈ ਕ੍ਰਾਈਮ ਕਰਦੇ ਤੇ ਡਿਪਲੋਮੈਟਿਕ ਕਵਰ ਲੈ ਕੇ ਤੇ ਬਚਤ ਹੋ ਜਾਂਦੀ ਹੈ। ਇਹੀ ਕੰਮ ਇਹਨਾਂ ਨੇ ਜਿਹੜਾ Gurpatwant Singh Pannub ਹੋਰਾਂ ਦਾ ਜਿਹੜਾ ਆਪਣਾ ਪਲਾਟ ਸੀ, ਉਹਦੇ ਵਿੱਚ ਵੀ ਇਹਨਾਂ ਨੇ ਕੀਤਾ। ਜਿਹੜੀ ਆਪਣਾ ਰਾਅ ਦੇ ਚੀਫ ਨੇ ਡਿਪਲੋਮੈਟਿਕ ਕਵਰ ਲਿਆ, ਅਜੀਤ ਡੋਵਲ ਨੂੰ ਲਿੱਤਾ ਗਿਆ। ਫਿਰ ਜਿਹੜਾ ਆਪਣਾ ਉਹ ਫਿਰ ਤੁਹਾਨੂੰ ਪਤਾ ਨਿਖਿਲ ਗੁਪਤਾ ਉੱਥੇ ਫੜਿਆ ਗਿਆ ਤੇ ਵਿਕਾਸ ਯਾਦਵ ਨੂੰ ਜਿਹੜਾ ਉਹ ਵੀ ਜਿਹੜਾ ਉਹ ਇਸ਼ਤਿਹਾਰੀ ਹੋਇਆ ਹੋਇਆ। ਇਹ ਜਨਾਬ ਨੇ ਕਿਹਾ ਜੀ ਅਸੀਂ ਇਹ ਕਰ ਦਿਆਂਗੇ, will mobilize the public to lay siege to the Indian missions in Canada in order to bring about their closure. Sikh for Justice ਨੇ ਕਿਹਾ ਕਿ ਅਗਰ Canada ਦੀ ਸਰਕਾਰ ਜਿਹੜੀ ਡਿਸਾਈਸਿਵਲੀ ਐਕਟ ਨਹੀਂ ਕਰੇਗੀ ਤੇ ਫਿਰ ਦੋ ਕੰਮ ਕਰਾਂਗੇ। ਇੱਕ ਕੰਮ ਜਿਹੜਾ ਹੋਏਗਾ, ਇੱਕ ਤੇ ਸੈਲਫ ਡਿਫੈਂਸ ਦਾ ਲਾ ਅਸੀਂ ਆਪਣਾ ਉਹਨੂੰ ਇਨਵੋਕ ਕਰਾਂਗੇ, ਸੈਕਸ਼ਨ 34 ਜਿਹੜਾ, ਔਰ ਦੂਸਰਾ ਫਿਰ ਅਸੀਂ ਲੋਕਾਂ ਨੂੰ ਮੋਬਿਲਾਈਜ਼ ਕਰਾਂਗੇ, Canada ਦੇ ਲੋਕਾਂ ਨੂੰ ਮੋਬਿਲਾਈਜ਼ ਕਰਾਂਗੇ, Canada ਦੇ ਸ਼ਹਿਰੀ ਨੂੰ ਮੋਬਿਲਾਈਜ਼ ਕਰਾਂਗੇ ਔਰ ਫਿਰ ਅਸੀਂ ਪ੍ਰੋਟੈਸਟ ਕਰਾਂਗੇ। ਇਹ ਸਫਾਰਤਖਾਨਿਆਂ ਦਾ ਘਿਰਾਓ ਹੋਏਗਾ, ਜਿਹਦੇ ਜਨਾਬ ਜਿਹੜਾ ਇਹ ਸਫਾਰਤਖਾਨੇ ਜਿਹੜਾ ਇਹ ਬੰਦ ਹੋਣ ਤੱਕ ਜਾਰੀ ਰਹੇਗਾ, ਜਿਹਦੇ ਕਿ ਬੰਦ ਨਹੀਂ ਕਰ ਦਿੰਦੇ। ਦੇਖੋ ਜੀ, ਜਾਨਾਂ ਨੂੰ ਖਤਰਾ ਹੈ। ਹਿੰਦੁਸਤਾਨ ਜਿਹੜਾ ਸਾਡੀਆਂ ਜਾਨਾਂ, Punjabi ਭਰਾਵਾਂ ਦੇ, ਕੈਨੇਡੀਅਨ ਦੇ ਜਾਨਾਂ ਦੇ ਪਿੱਛੇ ਪਿਆ ਹੋਇਆ। ਇੱਕ ਬੰਦੇ ਨੂੰ ਸ਼ਹੀਦ ਕਰ ਚੁੱਕਿਆ ਹੈ ਔਰ ਜਿਹੜੇ ਬੰਦੇ ਨੇ ਉਹਦੀ ਜਗ੍ਹਾ ਲਈ ਹੈ, ਉਹਦੇ ਹੀ ਪਿੱਛੇ ਪਿਆ ਹੈ। ਸਿੱਧੀ ਸਿੱਧੀ ਜਿਹੜੀ ਗੱਲ ਹੈ, ਠੀਕ ਹੈ ਜੀ। Into closure as they are the primary source from where ongoing threats to the lives of pro-Khalistani Canadian. ਜੋ ਕਹਿੰਦੇ ਤੇ ਜਿਹੜਾ ਸਫਾਰਤਖਾਨੇ ਨੇ, ਸਫਾਰਤਖਾਨੇ ਜਿਹੜੇ ਨੇ ਪ੍ਰਾਇਮਰੀ ਸੋਰਸ ਹੈਗਾ ਜਿਹੜੇ Khalistan ਪੱਖੀ ਸਿੱਖ ਨੇ ਉਹਨਾਂ ਨੂੰ ਤੰਗ ਕਰਨ ਦਾ, ਕਿਉਂਕਿ ਜਿਹੜੇ ਇੱਥੇ ਇਹਨਾਂ 'ਚ ਇੱਥੇ ਪਨਾਹ ਲਈ ਹੋਈ ਇਹਨਾਂ ਨੇ, ਜਸੂਸਾਂ ਨੇ ਪਨਾਹ ਲਈ ਹੈ, ਇੱਥੋਂ ਆਪਣਾ ਚਲਾਉਂਦੇ ਨੇ। ਉਸ ਤੋਂ ਬਾਅਦ ਫਿਰ ਇੱਥੇ ਜਨਾਬ ਜਿਹੜੇ ਕੀ ਕਹਿੰਦੇ ਨੇ, ਜਿਹੜੇ ਪ੍ਰੋਕਸੀਆਂ ਭਰਤੀ ਕਰਦੇ ਨੇ, ਨਾਲ ਪੈਸੇ ਦਿੰਦੇ ਨੇ ਉਹਨਾਂ ਨੂੰ। ਇਹ ਬਿਸ਼ਨੋਈ ਗੈਂਗ ਦੇ ਵਰਗੇ ਲੋਕ ਜਿਹੜੇ ਨੇ, ਇਹਨਾਂ ਨੂੰ ਅੱਗੇ ਰੱਖ ਕੇ ਫਿਰ ਸ਼ੂਟਿੰਗ ਕਰਾਉਂਦੇ ਨੇ, ਧਮਕੀਆਂ ਦਵਾਉਂਦੇ ਨੇ ਲੋਕ। ਇਹ ਬੜੀ ਵੱਡੀ ਖਬਰ ਸੀ, ਮੈਂ ਕਿਹਾ ਖੁਲਾਸਾ ਤੁਹਾਡੇ ਸਾਹਮਣੇ ਕਰ ਦਈਏ ਕਿ ਸਾਡੇ ਜਿਹੜੇ ਇੰਦਰਜੀਤ ਭਾਜੀ ਨੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ Khalistan referendum ਜਿਹੜਾ 23 ਆਪਣਾ ਨਵੰਬਰ ਨੂੰ ਉੱਥੇ ਹੋਣਾ ਓਟਵਾ ਦੇ ਵਿੱਚ, ਉਹ ਕੰਡਕਟ ਕਰਨ ਦਾ ਫੈਸਲਾ ਕੀਤਾ। ਉਹਦੀ ਕੈਂਪੇਨ ਕਰ ਰਹੇ ਨੇ ਗਲੀਆਂ ਦੇ ਵਿੱਚ, ਫੀਲਡ ਦੇ ਵਿੱਚ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤਮਾਮ ਸਿੱਖ ਭਾਈ ਜਿਹੜੇ ਨੇ Canada ਦੇ, ਉਹ ਸਾਰੇ ਜਿਹੜੇ 23 ਨਵੰਬਰ ਵਾਸਤੇ ਆਪਣਾ ਸਫ਼ਰ ਬੰਨ੍ਹਣ ਨਵੰਬਰ ਜਿਹੜਾ ਹੈ, ਇਹ ਤੁਹਾਨੂੰ ਪਤਾ ਗੁਰੂ ਮਹਾਰਾਜ ਨਾਨਕ ਸਾਹਿਬ ਦੀ ਜਿਹੜਾ ਆਪਣਾ ਉਹ ਬਰਥ ਦਾ ਮਹੀਨਾ ਹੈ, ਉਹਨਾਂ ਦੀ ਬਰਥਡੇ ਦਾ ਮਹੀਨਾ ਹੈ, ਠੀਕ ਹੈ। ਤੇ ਤੁਸੀਂ ਜਨਾਬ ਉਹਨਾਂ ਦੇ ਨਾਂ ਤੇ ਸਾਰਿਆਂ ਨੇ ਜਾ ਕੇ ਇਸ Khalistan ਦੇ Referendum ਵਿੱਚ ਵੋਟ ਪਾਣੇ ਨੇ, ਆਪਣੀ ਰਾਏ ਦਾ ਇਜ਼ਹਾਰ ਕਰਨਾ ਕਿ ਤੁਸੀਂ ਜਿਹੜਾ ਆਪਣਾ ਉਹ ਆਪਣਾ ਅਲੱਗ Khalistan ਚਾਹੁੰਦੇ ਹੋ ਜਾਂ ਫਿਰ ਜਿਹੜੇ ਹਿੰਦੁਸਤਾਨ ਦੇ ਨਾਲ ਹੀ ਰਹਿਣਾ ਚਾਹੁੰਦੇ। ਫੈਸਲਾ ਤੁਹਾਡਾ ਹੈ, ਸਿੱਖਾਂ ਦਾ ਫੈਸਲਾ ਹੋਣਾ, ਪੰਜਾਬੀਆਂ ਦਾ ਫੈਸਲਾ ਹੋਣਾ, ਲੇਕਿਨ ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ। ਔਰ ਯਾਦ ਰੱਖਣਾ ਕਿ ਤੁਹਾਡੀ ਇਸ ਰਾਏ ਨੂੰ ਲੈਣ ਵਾਸਤੇ, ਇਸ Referendum ਦੇ ਕੰਡਕਟ ਵਾਸਤੇ ਇੱਕ ਸ਼ੇਰ ਜਵਾਨ, ਇੱਕ ਸਿੰਘ ਭਰਾ ਸਾਡੇ Inderjeet Singh Gosal ਜਿਨ੍ਹਾਂ ਨੇ, ਉਹਨਾਂ ਨੇ ਜਨਾਬ ਫੈਸਲਾ ਕੀਤਾ ਕਿ ਮੈਂ ਗੋਲੀ ਨੂੰ ਜਿਹੜਾ ਚੁਣਾਂਗਾ, ਆਪਣੇ ਜਿਹੜੇ ਕਿ ਜਾ ਕੇ ਕਿਤੇ ਲੁਕਾਂਗਾ ਨਹੀਂ, ਪ੍ਰੋਟੈਕਸ਼ਨ ਜਿਹੜੇ ਪੁਲਿਸ ਦੀ ਨਹੀਂ ਆਵਾਂਗਾ। ਅਸੀਂ ਇਸ ਤੇ ਨਜ਼ਰ ਰੱਖੀ ਛੱਡੇ, ਅਸੀਂ ਜ਼ਰੂਰ ਤੁਹਾਨੂੰ Khalistan ਦੀਆਂ ਬਾਕੀ ਖਬਰਾਂ ਤੋਂ ਵੀ ਆਗਾਹ ਕਰਦੇ ਰਵਾਂਗੇ। ਇਜਾਜ਼ਤ ਦਿਓ, ਰੱਬ ਰਾਖਾ।